ਨਮਸਕਾਰ ਦੋਸਤੋ, ਮੈਂ ਰੋਹਿਤ ਭੰਡਾਰੀ ਸਵਾਗਤ ਕਰਦਾ ਆਪਣੇ ਪ੍ਰੋਗਰਾਮ ਦੇ ਵਿੱਚ। ਦੋਸਤੋ, ਅੱਜ ਰਾਸ਼ੀਆਂ ਦੀ ਗੱਲ ਕਰਦੇ ਹਾਂ। ਰਾਸ਼ੀਆਂ ਬਾਰੇ ਤੁਹਾਨੂੰ ਦੱਸ ਕੇ ਜਾਵਾਂਗਾ ਕਿ 12 ਰਾਸ਼ੀਆਂ ਤੁਹਾਡੀਆਂ ਅੱਜ ਦੇ ਦਿਨ ਕਿੰਨੀ ਕਿੱਦਾਂ ਜਾਣ ਵਾਲੀਆਂ। ਸਭ ਨਾਲੋਂ ਪਹਿਲਾਂ ਮੇਸ਼ ਰਾਸ਼ੀ ਬਾਰੇ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਦੇ ਵਾਲੇ ਵਾਸਤੇ ਅੱਜ ਦਾ ਦਿਨ ਕਾਫੀ ਮਹੱਤਵਪੂਰਨ ਰਹਿਣ ਵਾਲਾ ਹੈ। ਅੱਜ ਖੁਸ਼ੀਆਂ ਦਾ ਦਿਨ ਰਹਿਣ ਵਾਲਾ ਹੈ। ਘਰ ਦੇ ਵਿੱਚ ਖੁਸ਼ੀਆਂ ਆਉਣਗੀਆਂ। ਕੋਈ ਨਵੀਂ ਕਨਵੇਂਸ ਆਉਣ ਦੇ ਚਾਂਸਸ ਵੀ ਬਣੇ ਹੋਏ ਆ। ਕੋਈ ਪ੍ਰੋਪਰਟੀ ਦਾ ਯੋਗ ਵੀ ਬਣਿਆ ਹੋਇਆ। ਘਰ ਦੇ ਵਿੱਚ ਕਿਸੇ ਸ਼ੁਭ ਚੀਜ਼ਾਂ ਦੇ ਉੱਪਰ ਤੁਹਾਡੇ ਖਰਚੇ ਹੋ ਸਕਦੇ ਆ। ਮੇਸ਼ ਰਾਸ਼ੀ ਵਾਲਿਆਂ ਨੂੰ ਕਰਨਾ ਕੀ ਚਾਹੀਦਾ ਹੈ? ਅੱਜ ਦੇ ਦਿਨ ਕੇਸਰ ਦਾ ਤਿਲਕ ਲਗਾ ਕੇ ਘਰੋਂ ਜਾਣਾ ਚਾਹੀਦਾ ਤਾਂ ਕਿ ਅੱਜ ਦਾ ਦਿਨ ਉਹਨਾਂ ਦਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਵ੍ਰਿਸ਼ਭ ਰਾਸ਼ੀ ਵਾਲਿਆਂ ਵਾਸਤੇ। ਵ੍ਰਿਸ਼ਭ ਰਾਸ਼ੀ ਵਾਲਿਆਂ ਵਾਸਤੇ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਕਿਸੇ ਮਿੱਤਰ ਵੱਲੋਂ, ਦੋਸਤ ਵੱਲੋਂ ਧੋਖਾ ਮਿਲਣ ਦੇ ਚਾਂਸਸ ਬਣੇ ਹੋਏ ਆ। ਥੋੜ੍ਹਾ ਜਿਹਾ ਕਿਸੇ 'ਤੇ ਵਿਸ਼ਵਾਸ ਜਲਦੀ ਅੱਜ ਨਾ ਕਰਨਾ, ਜਾਂ ਧੋਖੇ ਮਿਲਣ ਦੇ ਚਾਂਸਸ ਜਿਹੜੇ ਬਣੇ ਹੋਏ ਆ, ਤੁਹਾਨੂੰ ਨੁਕਸਾਨ ਕਰ ਸਕਦੇ ਆ। ਇਸ ਕਰਕੇ ਅੱਜ ਦੇ ਦਿਨ ਅਲਰਟ ਹੋ ਕੇ ਚੱਲਣਾ ਤਾਂ ਕਿ ਤੁਹਾਨੂੰ ਕਿਸੇ ਤਰੀਕੇ ਦਾ ਧੋਖਾ ਨਾ ਮਿਲ ਸਕੇ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਮੱਥੇ ਦੇ ਉੱਪਰ ਹਲਦੀ ਦਾ ਤਿਲਕ ਲਗਾ ਕੇ ਜ਼ਰੂਰ ਘਰੋਂ ਜਾਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮਿਥੁਨ ਰਾਸ਼ੀ ਵਾਲਿਆਂ ਵਾਸਤੇ। ਮਿਥੁਨ ਰਾਸ਼ੀ ਵਾਲਿਆਂ ਵਾਸਤੇ ਅਗਰ ਅੱਜ ਦੇ ਦਿਨ ਦੀ ਗੱਲ ਕੀਤੀ ਜਾਵੇ, ਅੱਜ ਪੈਸੇ ਵਾਲਾ ਦਿਨ ਹੈ। ਪੈਸੇ ਦੀ ਖੂਬ ਬਰਸਾਤ ਹੋਏਗੀ, ਪੈਸਾ ਅੱਛਾ ਮਿਲੇਗਾ। ਅਗਰ ਵਪਾਰੀ ਹੋ ਜਾਂ ਬਿਜ਼ਨਸਮੈਨ ਹੋ ਤਾਂ ਤੁਹਾਡੇ ਪੈਸੇ ਦੀ ਬਾਰਿਸ਼ ਤੁਹਾਡੇ ਦੇ ਘਰ ਵਿੱਚ ਹੋ ਸਕਦੀ ਹੈ। ਪੈਸੇ ਦੇ ਰਸਤੇ ਬਣ ਸਕਦੇ ਹੈ, ਪੈਸੇ ਦੀ ਇਨਕਮ ਦੇ ਸਾਧਨ ਬਣ ਸਕਦੇ ਹੈ, ਜਾਂ ਕਿਤੋਂ ਫਸਿਆ ਹੋਇਆ ਪੈਸਾ ਤੁਹਾਨੂੰ ਮਿਲ ਸਕਦਾ ਹੈ। ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ, ਇਸ ਕਰਕੇ ਮੱਥੇ ਦੇ ਉੱਪਰ ਦੁੱਧ ਦਾ ਤਿਲਕ ਲਗਾ ਕੇ ਜ਼ਰੂਰ ਘਰੋਂ ਜਾਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਅੱਛਾ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਕਰਕ ਰਾਸ਼ੀ ਵਾਲਿਆਂ ਵਾਸਤੇ। ਕਰਕ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਸਿਹਤ ਦੇ ਵਿੱਚ ਥੋੜ੍ਹੀ ਜਿਹੀ ਗਿਰਾਵਟ ਹੋਣ ਦੇ ਚਾਂਸਸ ਬਣੇ ਹੋਏ ਆ। ਸਿਹਤ ਥੋੜ੍ਹੀ ਡਿਸਟਰਬ ਰਹੇਗੀ, ਸਿਹਤ ਦੇ ਵਿੱਚ ਪਰੇਸ਼ਾਨੀ ਆਏਗੀ, ਕੌਨਫੀਡੈਂਸ ਲੈਵਲ ਥੋੜ੍ਹਾ ਜਿਹਾ ਡਾਊਨ ਹੋ ਜਾਏਗਾ, ਕੌਨਫੀਡੈਂਸ ਲੈਵਲ ਦੇ ਵਿੱਚ ਕਮੀ ਚੱਲੇਗੀ। ਇਸ ਕਰਕੇ ਅੱਜ ਦੇ ਦਿਨ ਬਚ ਕੇ ਚੱਲਣ ਦੀ ਜ਼ਰੂਰਤ ਹੈ, ਆਪਣੇ ਆਤਮ ਵਿਸ਼ਵਾਸ ਨੂੰ ਜਗਾ ਕੇ ਚੱਲਣ ਦੀ ਜ਼ਰੂਰਤ ਹੈ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਪਾਣੀ ਦੇ ਵਿੱਚ ਦੁੱਧ ਪਾ ਕੇ ਨਹਾਉਣਾ ਸ਼ੁਰੂ ਕਰ ਦੇਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਸਿੰਘ ਰਾਸ਼ੀ ਵਾਲਿਆਂ ਵਾਸਤੇ। ਸਿੰਘ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤੇ ਅੱਜ ਖਰਚਿਆਂ ਦਾ ਦਿਨ ਹੈ। ਖਰਚੇ ਬੱਚਿਆਂ ਦੇ ਉੱਪਰ ਖਰਚੇ ਹੋ ਸਕਦੇ ਹੈ, ਬੱਚਿਆਂ ਦੇ ਘੁੰਮਣ ਫਿਰਨ ਦੇ ਖਰਚੇ ਹੋ ਸਕਦੇ ਹੈ, ਬੱਚਿਆਂ ਦੇ ਕੱਪੜਿਆਂ ਦੇ ਖਰਚੇ ਹੋ ਸਕਦੇ ਹੈ, ਬੱਚਿਆਂ ਦੇ ਲਗਜ਼ਰੀ ਚੀਜ਼ਾਂ ਦੇ ਉੱਪਰ ਖਰਚੇ ਹੋ ਸਕਦੇ ਹੈ। ਅੱਜ ਖਰਚੇ ਦਾ ਦਿਨ ਰਹੇਗਾ। ਖਰਚੇ ਤੁਹਾਡੇ ਬੱਚਿਆਂ ਦੇ ਉੱਪਰ ਹੋ ਸਕਦੇ ਹੈ। ਇਸ ਦੇ ਨਾਲ ਨਾਲ ਸਟਮਕ ਦਾ ਥੋੜ੍ਹਾ ਜਿਹਾ ਧਿਆਨ ਰੱਖ ਕੇ ਚੱਲਣ ਦੀ ਜ਼ਰੂਰਤ ਹੈ। ਪੇਟ ਦੇ ਵਿੱਚ ਥੋੜ੍ਹਾ ਜਿਹਾ ਗੈਸ ਦੀ ਪ੍ਰੋਬਲਮ ਤੁਹਾਨੂੰ ਰਹਿ ਸਕਦੀ ਹੈ, ਪੇਟ ਅਪਸੈਟ ਰਹਿ ਸਕਦਾ ਹੈ, ਪੇਟ ਦੇ ਵਿੱਚ ਪਰੇਸ਼ਾਨੀ ਆ ਸਕਦੀ ਹੈ। ਇਸ ਕਰਕੇ ਤੁਸੀਂ ਕੀ ਕਰਨਾ ਹੈ, ਅੱਜ ਦੇ ਦਿਨ ਗਾਇਤਰੀ ਮੰਤਰ ਦਾ ਜਾਪ ਕਰਕੇ ਘਰੋਂ ਜ਼ਰੂਰ ਜਾਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਕੰਨਿਆ ਰਾਸ਼ੀ ਵਾਲਿਆਂ ਵਾਸਤੇ। ਕੰਨਿਆ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਇੱਛਾਵਾਂ ਦੀ ਪੂਰਤੀ ਦਾ ਦਿਨ ਹੈ। ਅੱਜ ਡਿਜ਼ਾਇਰ ਪੂਰੀਆਂ ਹੋਣਗੀਆਂ। ਅੱਜ ਪ੍ਰਮੋਸ਼ਨ ਮਿਲਣ ਦੇ ਚਾਂਸਸ ਬਣੇ ਹੋਏ ਹੈ। ਅੱਜ ਤੁਹਾਡਾ ਬੋਸ ਤੁਹਾਡੇ ਤੋਂ ਬਹੁਤ ਖੁਸ਼ ਰਹੇਗਾ। ਅੱਜ ਬੋਸ ਵੱਲੋਂ ਕੋਈ ਦਿੱਕਤ ਨਹੀਂ ਆਏਗੀ। ਅੱਜ ਆਫਿਸ ਦੇ ਵਿੱਚ ਤੁਹਾਨੂੰ ਪ੍ਰਸ਼ੰਸਾ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੁਹਾਡੀਆਂ ਸਿਫਤਾਂ ਹੋਣਗੀਆਂ, ਤੁਹਾਡੀਆਂ ਤਾਰੀਫਾਂ ਹੋਣਗੀਆਂ। ਅੱਜ ਦੇ ਦਿਨ ਤੁਹਾਨੂੰ ਆਫਿਸ ਵੱਲੋਂ ਪੂਰੀ ਸਪੋਰਟ ਮਿਲਣ ਦੇ ਚਾਂਸਸ ਬਣੇ ਹੋਏ ਆ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਮੱਥੇ ਦੇ ਉੱਪਰ ਹਲਦੀ ਦਾ ਤਿਲਕ ਲਗਾ ਕੇ ਘਰੋਂ ਜ਼ਰੂਰ ਜਾਣਾ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਤੁਲਾ ਰਾਸ਼ੀ ਵਾਲਿਆਂ ਵਾਸਤੇ। ਤੁਲਾ ਰਾਸ਼ੀ ਵਾਲਿਆਂ ਦੇ ਅਗਰ ਅੱਜ ਗੱਲ ਕੀਤੀ ਜਾਵੇ, ਅੱਜ ਥੋੜ੍ਹਾ ਜਿਹਾ ਮਿਹਨਤ ਜ਼ਿਆਦਾ ਕਰਨ ਦਾ ਦਿਨ ਹੈ, ਪ੍ਰਯਾਸ ਜ਼ਿਆਦਾ ਕਰਨ ਦਾ ਦਿਨ ਹੈ। ਬਾਕੀ ਛੋਟੀ ਮੋਟੀ ਯਾਤਰਾ ਵੀ ਹੋ ਸਕਦੀ ਹੈ। ਇੱਕ ਸ਼ਹਿਰ ਤੋਂ ਦੂਜੀ ਸ਼ਹਿਰ ਤੱਕ ਜਾਣਾ ਪੈ ਸਕਦਾ ਹੈ ਕੰਮ ਦੇ ਲਈ, ਕੰਮ ਦੇ ਸਿਲਸਿਲੇ ਲਈ ਤੁਹਾਨੂੰ ਬਾਹਰ ਜਾਣਾ ਪੈ ਸਕਦਾ ਹੈ। ਲੇਕਿਨ ਉਹ ਯਾਤਰਾ ਤੁਹਾਡੀ ਇੰਡੀਆ ਦੇ ਵਿੱਚ ਹੀ ਰਹੇਗੀ, ਇੰਡੀਆ ਤੋਂ ਬਾਹਰ ਯਾਤਰਾ ਨਹੀਂ ਹੋ ਸਕਦੀ। ਇਸ ਕਰਕੇ ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਚਾਵਲ ਦਾ ਦਾਨ ਧਰਮ ਸਥਾਨ 'ਤੇ ਅਗਰ ਕੀਤਾ ਜਾਵੇ ਤਾਂ ਤੁਹਾਨੂੰ ਬਹੁਤ ਅੱਛੇ ਰਿਜ਼ਲਟ ਦੇਗਾ। ਦੋਸਤੋ, ਹੁਣ ਗੱਲ ਕਰਦੇ ਹਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਪੈਸੇ ਦੇ ਲਈ, ਕਿਸਮਤ ਸਾਥ ਦੇਣ ਦੇ ਲਈ ਬਹੁਤ ਵਧੀਆ ਰਹਿਣ ਵਾਲਾ ਹੈ। ਜਿਹੜੇ ਕੰਮ ਰੁਕੇ ਹੋਏ ਸੀ, ਅੱਜ ਤੁਹਾਡੇ ਪੂਰੇ ਹੋ ਜਾਣਗੇ। ਕਿਸਮਤ ਅੱਜ ਤੁਹਾਡਾ ਖੁੱਲ੍ਹ ਕੇ ਸਾਥ ਦੇਗੀ। ਕਿਸਮਤ ਦੇ ਵਿੱਚ ਜਿਹੜੀਆਂ ਪਰੇਸ਼ਾਨੀਆਂ ਚੱਲ ਰਹੀਆਂ ਸੀ, ਉਹ ਸਾਰੀਆਂ ਤੁਹਾਡੀਆਂ ਹੱਲ ਹੋ ਜਾਣਗੀਆਂ। ਅੱਜ ਦੇ ਦਿਨ ਪਰਿਵਾਰ ਦੇ ਵਿੱਚ, ਜੁਆਇੰਟ ਫੈਮਿਲੀ ਦੇ ਵਿੱਚ ਖੁਸ਼ੀ ਦਾ ਮਾਹੌਲ ਰਹੇਗਾ। ਜੁਆਇੰਟ ਫੈਮਿਲੀ ਵਿੱਚ ਖੁਸ਼ੀ ਦਾ ਮਾਹੌਲ ਰਹੇਗਾ ਔਰ ਖੁਸ਼ੀਆਂ ਘਰ ਦੇ ਵਿੱਚ ਜ਼ਰੂਰ ਆਉਣਗੀਆਂ। ਪਰਿਵਾਰ ਦੀ ਏਕਤਾ ਦਾ ਅੱਜ ਦਿਨ ਰਹਿਣ ਵਾਲਾ ਹੈ। ਪਰਿਵਾਰ ਦੇ ਵਿੱਚ ਅਗਰ ਤੁਹਾਡੇ ਲੜਾਈ ਝਗੜਾ ਦਾ ਮਾਹੌਲ ਚੱਲ ਰਿਹਾ ਸੀ, ਉਹ ਵੀ ਅੱਜ ਠੀਕ ਹੋ ਜਾਏਗਾ। ਪਰਿਵਾਰ ਦੇ ਵਿੱਚ ਖੁਸ਼ਹਾਲੀ ਦੇ ਚਾਂਸਸ ਬਣੇ ਹੋਏ ਹੈ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਧਰਮ ਸਥਾਨ ਦੇ ਉੱਪਰ ਦੁੱਧ ਦਾ ਦਾਨ ਜ਼ਰੂਰ ਕਰਕੇ ਜਾਣਾ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਧਨੂ ਰਾਸ਼ੀ ਵਾਲਿਆਂ ਵਾਸਤੇ। ਧਨੂ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਧਨੂ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਕੌਨਫੀਡੈਂਸ ਲੈਵਲ ਨੂੰ ਥੋੜ੍ਹਾ ਜਿਹਾ ਘਟਾਉਣ ਵਾਲਾ ਹੈ, ਮਨ ਅਸ਼ਾਂਤ ਕਰਨ ਵਾਲਾ ਹੈ, ਮਨ ਨੂੰ ਬੇਚੈਨ ਕਰਨ ਵਾਲਾ ਹੈ, ਮਨ ਨੂੰ ਦਿੱਕਤ ਦੇਣ ਵਾਲਾ ਹੈ। ਲੇਕਿਨ ਤੁਹਾਡਾ ਕੌਨਫੀਡੈਂਸ ਡਾਊਨ ਹੋਣ ਦੇ ਨਾਲ ਨਾਲ ਇੱਕ ਆਤਮ ਵਿਸ਼ਵਾਸ ਤੁਹਾਡਾ ਕਮਜ਼ੋਰ ਨਹੀਂ ਹੋਏਗਾ, ਆਤਮ ਵਿਸ਼ਵਾਸ ਦੀ ਕਮੀ ਨਹੀਂ ਆਏਗੀ। ਤੁਸੀਂ ਫਿਰ ਵੀ ਪੂਰਾ ਪ੍ਰਯਾਸ ਕਰਦੇ ਰਹੋਗੇ ਆਪਣੇ ਕੰਮ ਦੇ ਵਿੱਚ ਉਹਨੂੰ ਪੂਰਾ ਕਰਨ ਵਾਸਤੇ। ਇਸ ਕਰਕੇ ਅੱਜ ਦੇ ਦਿਨ ਕਰਨਾ ਕੀ ਹੈ ਤੁਸੀਂ? ਅੱਜ ਦੇ ਦਿਨ ਕਰਨਾ ਇਹ ਹੈ ਕਿ ਗਾਇਤਰੀ ਮੰਤਰ ਦਾ ਜਾਪ ਕਰਕੇ ਘਰੋਂ ਜ਼ਰੂਰ ਜਾਣਾ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮਕਰ ਰਾਸ਼ੀ ਵਾਲਿਆਂ ਵਾਸਤੇ। ਮਕਰ ਰਾਸ਼ੀ ਵਾਲਿਆਂ ਦੀ ਗੱਲ ਅਗਰ ਕੀਤੀ ਜਾਵੇ ਤਾਂ ਖਰਚਿਆਂ ਦਾ ਦਿਨ ਅੱਜ ਰਹੇਗਾ। ਅੱਜ ਪਤਨੀ ਦੇ ਖਰਚੇ ਹੋ ਸਕਦੇ ਹੈ, ਪਰ ਪਤਨੀ ਦੇ ਚੀਜ਼ਾਂ ਦੇ ਉੱਪਰ ਖਰਚੇ ਹੋ ਸਕਦੇ ਹੈ, ਪਤਨੀ ਦੇ ਕੱਪੜਿਆਂ ਦੇ ਉੱਪਰ ਖਰਚੇ ਹੋ ਸਕਦੇ ਹੈ ਜਾਂ ਤੁਹਾਡੀ ਪਾਰਟਨਰਸ਼ਿਪ ਦੇ ਵਿੱਚ ਖਰਚੇ ਹੋ ਸਕਦੇ ਹੈ। ਅੱਜ ਦਾ ਦਿਨ ਖਰਚੇ ਤੁਹਾਡੇ ਵਧਾਉਣ ਵਾਲਾ ਦਿਨ ਰਹੇਗਾ ਔਰ ਖਰਚੇ ਕਿਤੇ ਨਾ ਕਿਤੇ ਤੁਹਾਡੀ ਲਗਜ਼ਰੀ ਚੀਜ਼ਾਂ ਦੇ ਉੱਪਰ ਜ਼ਰੂਰ ਹੁੰਦੇ ਹੁੰਦੇ ਰਹਿਣਗੇ। ਪਾਰਟੀ ਦੇ ਉੱਪਰ ਵੀ ਤੁਹਾਡੇ ਖਰਚੇ ਅੱਜ ਹੋ ਸਕਦੇ ਹੈ। ਇਸ ਕਰਕੇ ਖਰਚਿਆਂ ਤੋਂ ਥੋੜ੍ਹਾ ਜਿਹਾ ਬਚ ਕੇ ਚੱਲਣ ਦੀ ਜ਼ਰੂਰਤ ਹੈ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਅੱਜ ਧਰਮ ਸਥਾਨ ਦੇ ਉੱਪਰ ਤੁਸੀਂ ਚੀਨੀ ਦਾ ਦਾਨ ਜ਼ਰੂਰ ਕਰਨਾ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਕੁੰਭ ਰਾਸ਼ੀ ਵਾਲਿਆਂ ਵਾਸਤੇ। ਕੁੰਭ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ, ਅੱਜ ਜੌਬ ਦੇ ਵਿੱਚ ਸਫਲਤਾ ਦਾ ਦਿਨ ਰਹੇਗਾ। ਅਗਰ ਤੁਸੀਂ ਨਿਆ ਕੋਈ ਰਿਜ਼ਿਊਮ ਦੇ ਕੇ ਆਏ ਹੋ ਕੰਮ ਜੌਬ ਵਾਸਤੇ, ਤਾਂ ਰਿਜ਼ਿਊਮ ਤੁਹਾਡਾ ਐਕਸੈਪਟ ਹੋ ਜਾਏਗਾ ਔਰ ਅੱਜ ਤੁਹਾਨੂੰ ਨਵੀਂ ਨੌਕਰੀ ਮਿਲਣ ਦੇ ਚਾਂਸਸ ਬਣੇ ਹੋਏ ਹੈ।
ਅੱਜ ਕੰਮ ਦੇ ਵਿੱਚ ਬਰਕਤ ਆਉਣ ਦੇ ਚਾਂਸਸ ਬਣੇ ਹੋਏ ਆ। ਅੱਜ ਇੱਛਾਵਾਂ ਦੀ ਪੂਰਤੀ ਹੋਣ ਦੇ ਚਾਂਸਸ ਬਣੇ ਹੋਏ ਆ। ਅੱਜ ਆਫਿਸ ਦੇ ਵਿੱਚ ਤੁਹਾਡੀ ਜੈ ਜੈਕਾਰ ਹੋਣ ਦੇ ਚਾਂਸਸ ਬਣੇ ਹੋਏ ਆ। ਕਰਨਾ ਕੀ ਹੈ ਤੁਸੀਂ? 600 ਗ੍ਰਾਮ ਚਾਵਲ ਲੈ ਕੇ ਕਿਸੇ ਗਰੀਬ ਨੂੰ ਦਾਨ ਜ਼ਰੂਰ ਕਰਨੇ ਆ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮੀਨ ਰਾਸ਼ੀ ਵਾਲਿਆਂ ਵਾਸਤੇ। ਮੀਨ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਮੀਨ ਰਾਸ਼ੀ ਵਾਲਿਆਂ ਵਾਸਤੇ ਸਫਲਤਾ ਦਾ ਦਿਨ ਹੈ। ਅੱਜ ਸ਼ੇਅਰ ਮਾਰਕੀਟ ਦੇ ਵਿੱਚ ਅਗਰ ਇਨਵੈਸਟਮੈਂਟ ਕਰਦੇ ਹੋ ਤਾਂ ਅੱਜ ਸ਼ੇਅਰ ਮਾਰਕੀਟ ਦੇ ਵਿੱਚ ਤੁਹਾਨੂੰ ਖੂਬ ਪ੍ਰੋਫਿਟ ਹੋ ਸਕਦਾ ਹੈ, ਬੈਨੀਫਿਟ ਮਿਲਣ ਦੇ ਚਾਂਸਸ ਬਣੇ ਹੋਏ ਹੈ। ਕੰਮ ਦੇ ਵਿੱਚ ਸਫਲਤਾ ਦੇ ਚਾਂਸਸ ਬਣੇ ਹੋਏ ਹੈ। ਕੰਮ ਤੁਹਾਡਾ ਨਵੀਂ ਤਰੱਕੀ ਦੇ ਵਿੱਚ ਜਾ ਸਕਦਾ ਹੈ, ਕੰਮ ਤੁਹਾਡਾ ਨਵੇਂ ਸ਼ਿਖਰ ਦੇ ਉੱਪਰ ਜਾ ਸਕਦਾ ਹੈ। ਕੰਮ ਦੇ ਵਿੱਚ ਖੂਬ ਤਰੱਕੀਆਂ ਮਿਲਣ ਦੇ ਚਾਂਸਸ ਬਣੇ ਹੋਏ ਹੈ। ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਅੱਜ ਦੇ ਦਿਨ ਗਾਇਤਰੀ ਮੰਤਰ ਦਾ ਜਾਪ ਕਰਕੇ ਘਰੋਂ ਜ਼ਰੂਰ ਜਾਣਾ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਇਹ ਸੀਗਾ 12 ਰਾਸ਼ੀਆਂ ਦਾ ਹਾਲ ਜਿਹੜਾ ਮੈਂ ਤੁਹਾਨੂੰ ਦੱਸਿਆ। ਦੋਸਤੋ, ਅਗਰ ਤੁਸੀਂ ਮੈਨੂੰ ਮਿਲ ਕੇ ਆਪਣੀ ਪ੍ਰੋਬਲਮ ਦਾ ਮਸਲਾ ਹੱਲ ਕਰਨਾ ਚਾਹੁੰਦੇ ਹੋ ਤਾਂ ਨੀਚੇ ਸਕਰੀਨ ਦੇ ਉੱਪਰ ਨੰਬਰ ਚੱਲ ਰਹੇ ਆ, ਇਹਨਾਂ ਤੇ ਅਪਾਇੰਟਮੈਂਟ ਲੈ ਕੇ ਤੁਸੀਂ ਮਿਲ ਸਕਦੇ ਹੋ। ਹਰ ਰੋਜ਼ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਅਸੀਂ ਮਿਲਦੇ ਹਾਂ ਔਰ ਤੁਸੀਂ ਆਪਣੀ ਸਮੱਸਿਆ ਦਾ ਹੱਲ ਕਰਵਾਉਣ ਵਾਸਤੇ ਸਾਨੂੰ ਜਲਦ ਤੋਂ ਜਲਦ ਮਿਲ ਸਕਦੇ ਹੋ। ਔਰ ਅਪਾਇੰਟਮੈਂਟ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਅਪਾਇੰਟਮੈਂਟ ਲੈ ਕੇ ਹੀ ਤੁਹਾਨੂੰ ਮਿਲਣਾ ਪਏਗਾ, ਬਿਨਾਂ ਅਪਾਇੰਟਮੈਂਟ ਤੋਂ ਅਸੀਂ ਨਹੀਂ ਮਿਲਦੇ। ਇਸ ਕਰਕੇ ਅੱਜ ਦਾ ਪ੍ਰੋਗਰਾਮ ਇੱਥੇ ਖਤਮ ਕਰਦੇ ਹਾਂ, ਕੱਲ੍ਹ ਫਿਰ ਮਿਲਾਂਗੇ। ਨਮਸਕਾਰ।